ਕਹਿੰਦੇ ਸੋਨੂ ਸੀਤੋ ਆਇਆ ਹੋਇਆ ਹੈ ਕਿ ਅਸੀਂ ਅੱਜ ਦੇ ਰਾਜੇ ਆ, ਸਾਡਾ ਪਤਾ ਨਹੀਂ ਕੱਲ ਦਾ।
ਰਾਤ ਕੋਈ ਆਪਣੀ ਗੱਡੀ ਦਾ ਸ਼ੀਸ਼ਾ ਭੰਨ ਗਿਆ, ਨਾਲੇ ਨੰਬਰ ਪਲੇਟਾਂ ਤੋੜ ਗਏ। ਬਈ ਕਰੋ ਚੈੱਕ ਸੋਨੂ ਸੀਤੋ ਵਾਲੇ ਦੀ ਫੈਨ ਫੋਲੋਇੰਗ ਆ।
ਹਾਂਜੀ, ਠੀਕ ਹੈ ਹਾਲ ਚਾਲ ਦੋਸਤੋ ਆਪਣੇ ਵੱਲੋਂ ਘੈਂਟ ਤੋਂ ਬਾਈ ਹੋਰਾਂ ਨੇ ਪਤਨਾ ਸ਼ਹਿਰ ਵਾਲਿਆਂ ਵੀਰਾਂ ਨੂੰ ਸਾਰਿਆਂ ਨੂੰ ਧੰਨਵਾਦ ਵੀਰੇ। ਓਕੇ, ਦਾਊਦ ਪਿੰਡ ਵਾਲਿਆਂ ਨੂੰ ਵੀਰਾਂ ਨੂੰ ਸਾਰਿਆਂ ਨੂੰ ਧੰਨਵਾਦ ਵੀਰੇ। ਓਕੇ।
ਅੱਜ ਲੁੱਕ ਬੜੀ ਕਮਾਲ ਦੀ ਬਣਾਈ ਹੈ ਤੁਸੀਂ।
ਲੋਕਾਂ ਦੇ ਮੈਡਮ ਜੀ ਉਹ ਉਵੇਂ ਵੀ ਤਿਆਰ ਹੁੰਦੇ ਰਹੀਦਾ।
ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਆਂ ਬਾਈ ਟੂਰਨਾਮੈਂਟ ਤੇ ਦਿਓਗੜ੍ਹ ਨੇੜੇ ਪਾਤੜਾਂ ਦੇ। ਤੇ ਨਾਲੇ ਤਾਂ ਬਲੌਗ ਆ ਜਿਹੜਾ ਪੂਰਾ ਦੇਖਿਓ, ਨਾਲੇ ਤਾਂ ਤੁਹਾਨੂੰ ਐ ਜਿਹੜਾ ਦਿਲ ਖੁਸ਼ ਰੱਖਦਾ ਸਾਰੇ ਬੰਦਿਆਂ ਦੇ, ਇਹੋ ਜਿਹਾ ਬੰਦਾ ਆ ਰਿਹਾ ਉਹਨੂੰ ਮਿਲਿਆਵਾਂਗੇ, ਠੀਕ ਆ। ਸੋਨੂ ਸੀਤੋ ਵਾਲੀ ਆ, ਸੋਨੂ ਸੀਤੋ ਵਾਲੀ ਆ ਵੀ ਬੁਲਾਇਆ ਹੋਇਆ ਤੇ ਆਪਾਂ ਵੀ ਚੱਲੇ ਆਂ ਬਾਈ। ਤੇ ਆਪਾਂ ਪਹਿਲਾਂ ਜਾਣਾ ਪਾਤੜਾਂ। ਪਾਤੜਾਂ ਆਪਾਂ ਜਿਹੜੇ ਮਿਨੀ ਸਪਿਨਰ ਸੇਲ ਕਰਦੇ ਆ, ਉਹ ਆਪਾਂ ਕਰਨੇ ਨੇ ਕੋਰੀਅਰ। ਉਹ ਤੋਂ ਬਾਅਦ ਆਪਾਂ ਜਾਣਾ ਸ਼ਨੀ ਕੋਲੇ, ਸ਼ਨੀ ਜਾਊ ਆਪਣੇ ਨਾਲ, ਦੀਪੂ ਅੱਜ ਗਿਆ ਹੋਇਆ ਡਿਊਟੀ ਤੇ। ਤੇ ਮਿਲਦੇ ਆਂ ਬਈ, ਆਜੋ ਫਿਰ ਚੱਲੀਏ। ਆਹ ਮਿਨੀ ਸਪਿਨਰ ਨੇ ਸਾਰੇ ਟਰੈਕਟਰਾਂ ਦੇ, ਆ ਦੇਖੋ ਸਵਰਾਜ ਦਾ, ਹਾਲੈਂਡ ਦਾ, ਆ ਜਿਹੜੇ ਮਰਜ਼ੀ ਦੇ ਪਾ ਲਓ ਆਪਦੀ ਚੁਆਇਸ ਨਾਲ। ਤੇ ਬੁੱਲਜ਼ ਵਾਲਾ ਤੇ ਆ ਹੋ ਗਏ ਜੌਂਡੀਅਰ ਵਾਲੇ, ਠੀਕ ਆ। ਤੇ ਇੱਥੋਂ ਆਪਾਂ ਇੱਕ ਲਾ ਲਿਆ ਸੀ ਆ, ਉਹ ਆਪਾਂ ਕਰਤਾ ਪੈਕ, ਤੇ ਉਹ ਵੀ ਦਿਖਾਉਂਦੇ ਤੁਹਾਨੂੰ। ਆ ਛੇ ਇੰਚੀ ਤੇ ਆ ਦੇਖ ਲਓ ਬੁੱਲਜ਼ ਵਾਲਾ ਹੋ ਗਿਆ ਤੇ ਮਸਟੈਂਗ ਵਾਲਾ ਹੋ ਗਿਆ, ਸੋਨਾਲੀਕਾ ਜਿਵੇਂ ਹਨਾ, ਕਿਸੇ ਵੀ ਟਰੈਕਟਰ ਤੇ ਆਪਾਂ ਇਹ ਪਾ ਸਕਦੇ ਹਾਂ ਜੇ ਕਿਸੇ ਨੂੰ ਦੂਜੇ ਚਾਹੀਦੇ ਆ। ਜੇ ਲੋਕ ਵਾਲੇ ਚਾਹੀਦੇ ਆ, ਜਿਵੇਂ ਆ ਫਾਰਮ ਟਰੈਕ ਦਾ ਹੋ ਗਿਆ, ਉਹ ਮਹਿੰਦਰੇ ਵਾਲਾ ਹੋ ਗਿਆ ਹਨਾ, ਉਹ ਅਲੱਗ ਚੁਆਇਸ ਆ। ਤੇ ਜੌਂਡੀਅਰ ਦੇ ਤਾਂ ਤਕਰੀਬਨ ਆਹੀ ਚੱਲਦੇ ਆ, ਠੀਕ ਆ। ਤੇ ਇੱਧਰ ਆਪਾਂ ਪੈਕ ਕਰਕੇ ਰੱਖ ਲਿਆ ਸੀ ਵਿੱਚ, ਇਹ ਲਾ ਦੇਣਾ ਕੋਰੀਅਰ। ਇਹ ਜਾਣਾ ਆਪਣਾ ਜਲੰਧਰ ਸਾਈਡ, ਜਗਰਾਉਂ ਜਲੰਧਰ ਡਿਸਟ੍ਰਿਕਟ, ਇਹਨੂੰ ਆਪਾਂ ਕੋਰੀਅਰ ਲਾ ਦਾਂਗੇ। ਜੇ ਕਿਸੇ ਭਰਾ ਨੇ ਮੰਗਵਾਉਣੇ ਨੇ ਬਾਈ ਕਰ ਲਿਓ ਕਨੈਕਟ। ਆ ਮੇਸੀ ਦੇ ਛੇ ਇੰਚੀ ਸਾਈਜ਼ ਤੇ ਉਹ ਸੱਤ ਕੁ ਇੰਚੀ ਸਾਈਜ਼ ਆ। ਬਾਕੀ ਕਰੋ ਚੈੱਕ, ਜਿਹੜੇ ਮਰਜ਼ੀ ਟਰੈਕਟਰ ਦੇ ਆਰਡਰ ਤੇ ਵੀ ਤਿਆਰ ਕਰਾ ਸਕਦੇ ਹੋ ਬਈ ਤੁਸੀਂ, ਠੀਕ ਆ। ਤੇ ਹੁਣ ਆਪਾਂ ਚੱਲੇ, ਮਿਲਦੇ ਆ ਫਿਰ ਬਾਈ ਉੱਥੇ ਪਹੁੰਚ ਕੇ। ਤੇ ਮੈਟ ਆਪਣੇ ਸੁੱਕਣੇ ਬਾਹਰ ਲਾਏ ਸੀ, ਇਹਨਾਂ ਨੂੰ ਰੱਖ ਲਈ ਹੁਣ ਵਿੱਚ। ਮੈਟ ਰੱਖ ਦਈਏ ਅੱਗੇ ਆਪਾਂ ਰੱਖਦੇ। ਲੈ ਵੀ ਮਿੱਤਰੋ, ਮੈਂ ਆ ਗਿਆ ਸੀ ਸ਼ਨੀ ਕੋਲੇ। ਸ਼ਨੀ ਨੂੰ ਕਿਹਾ ਵੀ ਆ ਜਾ ਟੂਰਨਾਮੈਂਟ ਤੇ ਚੱਲੀਏ। ਸ਼ਨੀ ਕਹਿੰਦਾ ਮੈਨੂੰ ਲੈ ਪਹਿਲਾਂ ਤਿਆਰ ਹੋ ਜਾਣ ਦੇ। ਸ਼ਨੀ ਆਪ ਹੀ ਵਾਲ ਵੂਲ ਸੈੱਟ ਕਰਾਈ ਜਾਂਦਾ। ਕੀ ਕਰਿਆ ਇਹਦੇ?
ਨਾ ਫੇਸ਼ੀਅਲ ਵੀ ਕਰਿਆ ਐ। ਕੀ ਕਰਾਇਆ ਸੀ? ਲੈ ਕੀ ਕਰਾਇਆ ਤੂੰ?
ਚਮਕ ਗਏ।
ਕੀ ਕਰਾਇਆ?
ਅੱਜ ਆਪਾਂ ਨੇ ਕਰਾਇਆ ਫੇਸ਼ੀਅਲ।
ਹਾਂ,
ਗਲੋ ਆਊਗਾ ਕੱਲ ਨੂੰ।
ਜਾਣਾ ਤਾਂ ਅੱਜ ਆਪਾਂ ਨੇ।
ਸੀਤੋ ਨੂੰ ਦੇਖ ਕੇ ਗਲੋ ਆ ਜਾਊਗਾ ਉਰੇ।
ਹਾਂ, ਕਈਆਂ ਉਹ ਵੀ ਬੰਦਾ ਘੈਂਟ ਆ ਯਾਰ, ਖੁਸ਼ ਰੱਖਦਾ ਬੰਦਿਆਂ ਨੂੰ ਹਨਾ, ਉਹਦੇ ਬਹਾਨੇ ਨਾਲ ਬੰਦੇ ਹੱਸ ਲਾਂ ਚਾਰ।
ਸਹੀ ਗੱਲ, ਆਪਾਂ ਉਹਦੇ ਬਹੁਤ ਵੱਡੇ ਫੈਨ ਆ।
ਹੈ
ਉਰੇ ਫੋਟੋ ਛਪਾ ਕੇ ਲਿਆਣੀ ਹੈ।
ਅੱਜ ਮਿਲਿਆ ਕਿ ਨਾ ਮੈਂ ਤੈਨੂੰ। ਗਰਮੀ ਕਰਕੇ ਲਾ ਦੇ ਓਏ। ਲੈ ਵੀ ਮਿੱਤਰੋ, ਪਹੁੰਚ ਗਏ ਕਬੱਡੀ ਤੇ। ਉਹ ਸੋਨੂ ਨਹੀਂ ਆਇਆ? ਸੋਨੂ
ਫੋਨ ਕਰਿਆ।
ਉਹਨੂੰ ਤਾਂ ਮਿਲਣਾ ਆ।
ਕਹਿੰਦੇ ਸੋਨੂ ਸੀਤੋ ਵਾਲਾ ਆ ਗਿਆ। ਅੱਜ ਕਹਿੰਦੇ ਲਾਡੀ ਦੇ ਸੱਦੇ ਤੇ ਪੁੱਜਿਆ, ਅੱਜ ਕਹਿੰਦੇ ਝੋਟੇ ਦੇ ਸੱਦੇ ਤੇ ਪੁੱਜਿਆ, ਅੱਜ ਜਸ਼ਨ ਦੇ ਸੱਦੇ ਤੇ ਪੁੱਜਿਆ, ਅੱਜ ਲਾਡੀ ਦੇ ਸੱਦੇ ਤੇ ਪੁੱਜਿਆ। ਨਾਲ ਕਹਿੰਦੇ ਗੋਪੀ ਵਾਲਾ ਵੱਡਾ ਬਾਈ। ਓਏ ਕੌਣ ਆ ਗਿਆ? ਸੋਨੂ ਸੀਤੋ ਵਾਲਾ ਆ ਗਿਆ। ਵਾਹ ਕਿਆ ਬਾਤ ਹੈ ਸੋਨੂ, ਕਿਆ ਬਾਤ ਹੈ ਮੇਰੇ ਮਿੱਤਰੋ। ਇਹ ਹੈ ਸੋਨੂ ਸੀਤੋ ਵਾਲਾ, ਗੱਲਬਾਤ ਵੱਡੀ ਹੈ ਕਿ ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ, ਅਸੀਂ ਅੱਜ ਦੇ ਰਾਜੇ ਆ, ਸਾਡਾ ਪਤਾ ਨਹੀਂ ਚੱਲਦਾ, ਡਾਲਰਾਂ ਵਾਂਗੂ ਨਹੀਂ ਹਰ ਨਾਮ ਸਾਡਾ ਚੱਲਦਾ। ਇਹ ਸੋਨੂ ਸੀਤੋ ਵਾਲਾ ਆਹ ਵਿਸ਼ੇਸ਼ ਤੌਰ ਤੇ ਪੁੱਜ ਗਿਆ ਮੇਰੇ ਮਿੱਤਰੋ। ਸੋਨੂ ਗੱਲਬਾਤ ਵੱਡੀ ਹੈ ਮੇਰੇ ਮਿੱਤਰੋ। ਆਹ ਮੇਰੇ ਸੋਨੂ ਅੱਜ ਕੱਲ੍ਹ ਐਨ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਇੰਸਟਾਗ੍ਰਾਮ ਦੀਆਂ ਰੀਲਾਂ ਤੇ ਚੜਾਈ ਹੈ ਮੇਰੇ ਮਿੱਤਰੋ। ਐਨ ਕਹਿੰਦੇ ਗੱਲਬਾਤ ਵੱਡੀ ਹੈ। ਉੱਥੇ ਬਾਈ ਵੜ ਕੇ ਬਾਈ ਨੂੰ ਥੋੜਾ ਜਿਹਾ ਨਰਵਸ ਹੁੰਦਾ, ਛੋਟਾ ਫੋਟਾ ਵਾਲਾ ਕੰਮ ਬਾਅਦ ਚ ਕਰ ਲਓ ਬਾਈ। ਮੈਂ ਚੱਲ ਰਿਹਾ, ਮੈਂ ਚੱਲ ਰਿਹਾ, ਬਾਹਰ ਹੋ ਜਾਓ ਯਾਰ, ਬਾਹਰ ਹੋ ਜਾਓ ਬਾਈ ਬਣ ਕੇ, ਬਾਹਰ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਬਾਹਰ ਹੋ ਜਾਓ, ਮੈਂ ਚੱਲਦਾ।
ਬਾਬਾ ਬੁੱਧਦਾਸ ਧੀਰੋ ਮਾਜਰਾ ਤੇ ਹਰਾਊ ਕਲਾਂ, ਟਕਰਾਲਾ ਭਾਈ ਦਾ ਤੇ ਗੋਬਿੰਦਗੜ੍ਹ ਖੋਖਰ, ਇਹ ਮੈਚ ਖੇਡੇ ਜਾਣਗੇ ਅਗਲੇ ਜਿਹੜੇ ਹੋਣਗੇ। ਸੋ ਸੁਖਵੀਰ ਸਿੰਘ ਮੁਕਾਬਲਾ ਕਰਦਾ ਹੋਇਆ ਨੌਜਵਾਨ ਉਧਰਲੇ ਪਾਸੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾ ਰਿਹਾ ਹੈ। ਚੌਂਹਠ ਖੇੜੀ ਦੀ ਟੀਮ ਦੇ ਲਈ ਪੁਆਇੰਟ ਵਾਧਾ ਹੁੰਦਾ ਹੋਇਆ ਕਿ ਸੁੱਤੀ ਪਈ ਨੂੰ ਜਗਾਉਂਦਾ ਰੋੜੀ ਮਾਰ ਕੇ।
ਲੈ ਬਈ ਕਰੋ ਚੈੱਕ ਸੋਨੂ ਸੀਤੋ ਵਾਲੇ ਦੀ ਫੈਨ ਫੋਲੋਇੰਗ।
ਪੰਜਾਬ ਦੇ ਕਬੱਡੀ ਕੱਪਾਂ ਦਾ ਤਗੜੇ ਕਰਨੀ ਉੱਭਾ ਵਾਲਾ ਵੀ ਖੇਡ ਰਿਹਾ ਹੈ, ਯੂਰਪ ਦੇ ਵਿੱਚ ਖੇਡਿਆ।
ਲੱਗੀ ਆ ਭੀੜ ਫੋਟੋ ਵਾਲਿਆਂ ਦੀ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੋਨੂ ਸੀਤੋਵਾਲ ਦਾ ਵੀ, ਜਿਹੜਾ ਫੱਕਰ ਬੰਦਾ ਹੈ, ਉਹਦੇ ਵਰਗੇ ਇੱਕ ਨੌਜਵਾਨ ਬਿੱਟੂ ਚੁਰਾਂਗੇ ਵਾਲਾ, ਉਹ ਵੀ ਇੱਥੇ ਪੁੱਜਾ ਹੋਇਆ ਹੈ। ਬਹੁਤ ਬਹੁਤ ਮਿਹਰਬਾਨੀ।
ਉਧਰ ਹਲਕਾ ਸ਼ੁਤਰਾਣਾ ਤੋਂ ਐਮਐਲਏ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ, ਉਹਨਾਂ ਦੇ ਬੇਟਾ ਸਾਡੇ ਗੁਰਜੀਤ ਸਿੰਘ ਜੀ, ਜਿਹੜਾ ਵਿਸ਼ੇਸ਼ ਤੌਰ ਤੇ
ਬਾਬਾ ਬਿਹਾਰੀ ਦਾਸ ਕਲੱਬ ਹਰਿਆਣਾ ਤੇ ਦਿਓਗੜ ਦੀਆਂ ਟੀਮਾਂ ਆ ਜਾਣ ਜੀ। ਉਸ ਤੋਂ ਅਗਲਾ ਮੈਚ ਇਹਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ। ਲਓ ਕਬੱਡੀ ਪੈ ਰਹੀ ਹੈ ਉਧਰਲੇ ਪਾਸੇ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਦੀਪ, ਆਹ ਕਕਰਾਲੇ ਵਾਲਾ ਦੀਪ ਹਵਾ ਹਵਾਈ ਹੁੰਦਾ ਹੋਇਆ ਇੱਕ ਨੰਬਰ ਹੋਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਹਾਂ, ਆਹ ਕਹਿੰਦੇ ਸੋਨੂ ਸੀਤੋ ਆਇਆ ਹੋਇਆ ਕਿ ਅਸੀਂ ਅੱਜ ਦੇ ਰਾਜੇ ਆ, ਸਾਡਾ ਪਤਾ ਨਹੀਂ ਕੱਲ ਦਾ, ਹੋ ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ। ਇਹ ਕਹਿੰਦੇ ਸੋਨੂ ਸੀਤੋ ਵਾਲਾ ਪੁੱਜਿਆ। ਲੈ ਸੋਨੂ ਇੱਕ ਵਾਰੀ ਕਰ ਦੇ, ਕੀ ਹਾਲ ਚਾਲ ਦੇ ਦੋਸਤੋ?
ਹੈਲੋ, ਹਾਂਜੀ, ਠੀਕ ਹੈ ਹਾਲ ਚਾਲ ਦੋਸਤੋ? ਆਪਣੇ ਨੂੰ ਧਿਆਨ ਦਿਓ ਬਾਈ ਉਹਨਾਂ ਨੇ ਕਿ ਸਾਰਾ ਕੁਝ ਸੁਣਾਵਾਂਗੇ ਵੀਰੇ। ਪਤਨਾ ਸ਼ਹਿਰ ਵਾਲਿਆਂ ਵੀਰਾਂ ਨੂੰ ਸਾਰਿਆਂ ਨੂੰ ਧੰਨਵਾਦ ਵੀਰੇ। ਓਕੇ, ਦਾਊਦ ਪਿੰਡ ਵਾਲਿਆਂ ਨੂੰ ਵੀਰਾਂ ਨੂੰ ਸਾਰਿਆਂ ਨੂੰ ਧੰਨਵਾਦ ਵੀਰੇ। ਓਕੇ।
ਐਨ ਕਹਿੰਦੇ ਚੰਦਰੇ ਦੀ ਚੜ੍ਹਾਈ ਹੋ ਰਹੀ ਹੈ, ਤਗੜੇ ਮੈਚ ਕਰਦੇ ਨੇ। ਸੋਨੂ ਸੋਨੂ ਦੀ ਪੁੱਜੀ ਹੋਈ ਹੈ।
ਲੈ ਵੀ ਚੱਲਿਆ ਸੋਨੂ ਸੀਤੋ ਵਾਲੀਆ ਤਾਂ।
ਉਹ ਕਬੱਡੀ ਪਾਉਣ ਵਾਲੀ ਫੇਰ ਕਹਿੰਦੇ ਤੇ ਚਾਰ ਪਰ ਚਾਰ ਸਾਰੇ ਆਪਾਂ ਦੇਖਾਂਗੇ। ਚਾਰ ਖਿਡਾਰੀ ਚਾਰ ਪਰ ਚਾਰ, ਹੁਣ ਚਾਰਾਂ ਚੋਂ ਕੌਣ ਕੌਣ ਕੌਣ? ਇਹ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਚੱਲ ਗਿਆ ਸੋਨੂ,
ਆਓ ਬੱਲੇ ਬੱਲੇ,
ਚੱਲ ਗਿਆ ਮਾਂ ਸੋਨੂ ਹੈ ਓਏ, ਚੱਲ ਗਿਆ ਸੋਨੂ।
ਘੈਂਟ
ਬਾਬੇ ਪਿਆਰ ਆ ਬਈ ਬੰਦਿਆਂ ਦਾ ਯਾਰ।
ਪਾਤਰਾਂ ਵਾਲਿਓ।
ਹਾਂ ਦੇਖ ਲਾ, ਵਿੱਚ ਉਰੇ ਕੁਰਸੀਆਂ ਤੇ ਬੈਠੇ ਕਈ ਕਈ ਕੀ ਆ ਇਹ ਬੰਦਾ ਹੀ ਆ ਵੀ ਯਾਰ, ਰੁੱਤ ਭਾਗ ਲੈਦਾ ਹਨਾ।
ਫਿਰ ਜਾਂਦੇ ਹੋਏ ਕਦੋਂ ਮਿਲ ਕੇ ਗਏ ਨੇ?
ਹਾਂ, ਜਾਂਦੇ ਹੋਏ ਹੱਥ ਮਿਲਾ ਕੇ ਨਾਲੇ ਉਰੇ ਇੱਧਰ ਨੂੰ ਬੈਠੇ ਕਰੀ ਗਏ ਕੀ ਆ ਬੰਦਾ ਹੀ ਆ। ਜਦੋਂ ਜਾਣ ਲੱਗੇ ਉੱਤਰ ਕੇ ਸੋਨੂ ਨਾਲ ਹੱਥ ਮਿਲਾ ਕੇ ਗਏ ਨੇ ਵੀ ਬੰਦੇ ਦੇ ਯਾਰ ਆਪਦੀ ਕਲਾ ਜੋ ਵੀ ਆ ਨਾ ਵੀ ਜਿਵੇਂ ਮਰਜ਼ੀ।
ਮੱਚਦੇ ਨੇ ਸਾਲੇ।
ਹਾਂ, ਉਹ ਤੂੰ ਆਪ ਉਹ ਤੇ ਸੋਚ ਕੇ ਦੇਖ ਵੀ ਤੂੰ ਕਦੋਂ ਦਾ ਬੈਠਿਆ ਸੀ ਉਰੇ ਆ ਕੁਰਸੀ ਤੇ, ਤੈਨੂੰ ਨੀ ਕੋਈ ਮਿਲਣ ਆ ਗਿਆ। ਹੁਣ ਇੰਨੇ ਬੰਦੇ ਮਿਲਣ ਆਏ, ਪਿਆਰ ਅਗਲੇ ਦਾ ਬਾਈ। ਲੈ ਵੀ ਮਿੱਤਰੋ, ਸਨਮਾਨ ਹੋ ਗਏ ਸੀ ਤੇ ਇੱਧਰ ਆਈ ਸੀ ਤਾਰੀ ਵਾਲਿਆਂ ਕੋਲ, ਘਰੇ ਆ ਗਏ ਸੀ ਦਿਓਗੜ ਆਪਣੇ ਰਿਸ਼ਤੇਦਾਰ ਆ ਇਹ।
ਆਹ ਕਾਰਟੂਨ ਦੇਖਦਾ ਮੁੰਡਾ ਆ।
ਤੇ ਹੁਣ ਕਿੰਨੇ ਵੱਜ ਗਏ ਸਨੀ? ਇੱਧਰ ਦੇਖਾ, ਉਮਰ ਕਿੰਨੀ ਇਹਦੀ ਰਹਿ?
ਦੋ ਸਾਲ ਹੈ।
ਦੋ ਸਾਲ ਦੀ ਉਮਰ ਆ, ਬੋਲਣਾ ਆਉਂਦਾ ਨਹੀਂ ਹੈਗਾ। ਦੇਖੀ ਲੈ, ਓ ਹੈਲੋ, ਓ ਐ ਨਹੀਂ, ਫੋਨ ਦੇ, ਫੋਨ ਦੇ, ਫੋਨ ਦੇ,
ਲਾ ਲਾ ਬੇਟਾ, ਤਾਊ ਤਾਊ ਬੁਲਾ ਰਿਹਾ ਇੱਧਰ। ਹੁਣ ਦੇਖੋ,
ਫੋਨ ਦੇ।
ਨੀਂਦ ਆ ਗਈ।
ਨੀਂਦ ਨਹੀਂ, ਜਾਨ ਨਿਕਲ ਗਈ, ਜਾਨ ਨਿਕਲ ਗਈ ਫੋਨ ਬਿਨਾਂ। ਆ ਦੇਖ ਲੈ ਬਈ, ਅੱਜ ਕੱਲ ਦੇ ਜਵਾਕ ਫੋਨ ਬਿਨਾਂ ਨਹੀਂ ਸਾਰਦੇ ਬਾਬੇ।
ਸਮਝ ਨਹੀਂ ਆਉਂਦਾ ਹੁਣ।
ਲੈ ਲੈ,
ਲਾ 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 ਲਾ,
ਜਵਾਕ ਕਿਹੜਾ ਘਰੇ ਸਾਂਭਦੇ ਨੇ, ਫੋਨ ਹੀ ਸਾਂਭਦਾ ਜਵਾਕਾਂ ਦਾ ਨਾ, ਨਹੀਂ ਤਾਂ ਜਮਾਂ ਨਹੀਂ ਕਿਸੇ ਤੋਂ ਲੋਟ ਆਉਂਦੇ।
ਸਹੀ ਗੱਲ ਹੈ। ਲਾ ਟੱਚ ਵੀ ਚੱਲ ਹੋਰ।
ਚੱਲੀ ਸਨੀ। ਲੈ ਵੀ ਮਿੱਤਰੋ, ਕੱਲ ਜਿਹੜੇ ਆਪਾਂ ਟੂਰਨਾਮੈਂਟ ਤੇ ਗਏ ਸੀ, ਨਾਲੇ ਤਾਂ ਆਪਣੀ ਗੱਡੀ ਦੀਆਂ ਨੰਬਰ ਪਲੇਟਾਂ ਤੋੜ ਗਏ ਤੇ ਨਾਲੇ ਫਰੰਟ ਸ਼ੀਸ਼ਾ ਭੰਨ ਗਏ। ਦੇਖੋ, ਪਤਾ ਨਹੀਂ ਬਈ ਕੀ ਜੈਲਸੀ ਆ, ਨਿੱਕੀ ਜਿਹੀ ਗੱਡੀ ਆ, ਉਹ ਵੀ ਨਹੀਂ ਜਰ ਹੁੰਦੀ। ਫਰੰਟ ਸ਼ੀਸ਼ੇ ਤੇ ਮਾਰ ਗਏ ਕੁਛ ਨਾਲੇ ਤਾਂ, ਤੇ ਨਾਲੇ ਨੰਬਰ ਪਲੇਟਾਂ ਤੋੜ ਗਏ। ਦੇਖੋ, ਨਾਲੇ ਜਮਾਂ ਸਟੇਜ ਦੇ ਕੋਲੇ ਖੜੀ ਸੀ, ਸਾਰੀ ਉੱਥੇ ਪਬਲਿਕ ਆਉਂਦੀ ਜਾਂਦੀ ਸੀ, ਤੇ ਤਾਂ ਵੀ ਦੇਖ ਲਓ ਬੋਝ ਕੇ ਕੋਈ ਕੜਾ ਕੁੜਾ ਮਾਰ ਗਿਆ, ਪਤਾ ਨਹੀਂ ਕੀ ਮਾਰਿਆ। ਨਾਲੇ ਸ਼ੀਸ਼ਾ ਭੰਨਤਾ ਨਾਲੇ ਤਾਂ, ਨਾਲੇ ਨੰਬਰ ਪਲੇਟਾਂ ਤੋੜ ਗਏ। ਪਤਾ ਨਹੀਂ ਕੀ ਜੈਲਸੀ, ਨਾਲੇ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ।